ਦੇਖੋ ਜੀ, ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਮੈਂ ਸਮ ਦੇਸ਼ ਵਾਸੀਆਂ ਨੂੰ, ਲੁਧਿਆਣੇ ਵਾਸੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ। ਅੱਜ ਦੇ ਦਿਨ ਨੇਕੀ ਦੀ ਜਿੱਤ ਹੋਈ ਸੀ ਔਰ ਬਦੀ ਦੀ ਹਾਰ ਹੋਈ ਸੀ। ਜਿਸ ਪ੍ਰਕਾਰ ਦਾ ਕੰਮ ਰਾਵਣ ਨੇ ਕੀਤਾ ਸੀ ਔਰ ਸਦੀਆਂ ਹੋ ਗਈਆਂ, ਅੱਜ ਰਾਵਣ ਨੂੰ ਉਸ ਕੰਮ ਦੇ ਲਈ ਦੁਨੀਆ 'ਚ ਜਲਾਇਆ ਜਾਂਦਾ ਹੈ। ਬੇਸ਼ੱਕ ਰਾਵਣ ਬਹੁਤ ਵੱਡਾ ਵਿਦਵਾਨ ਸੀ, ਲੇਕਿਨ ਦੁਸਹਿਰਾ ਇਸ ਗੱਲ ਦਾ ਪ੍ਰਤੀਕ ਹੈ ਕਿ ਚਾਹੇ ਕਿੰਨਾ ਵੱਡਾ ਵਿਦਵਾਨ ਹੋਵੇ, ਲੇਕਿਨ ਜਦੋਂ ਉਸਦੀ ਬੁੱਧੀ ਭ੍ਰਿਸ਼ਟ ਹੋ ਜਾਏ ਤੇ ਉਹ ਹੰਕਾਰ 'ਚ ਹੋ ਜਾਏ ਔਰ ਉਹ ਆਪਣੇ ਆਪ ਨੂੰ ਮੈਂ ਔਰ ਮੇਰੇ ਤੋਂ ਵੱਡਾ ਕੋਈ ਨਹੀਂ ਉਹ ਸਮਝਣ ਲੱਗ ਜਾਏ, ਉਸ ਵੇਲੇ ਸਰਵਨਾਸ਼ ਹੁੰਦਾ ਹੈ। ਮੈਂ ਸਮਝਦਾ ਅੱਜ ਦੇ ਸ਼ੁਭ ਅਵਸਰ ਤੇ ਜਿੱਥੇ ਅਸੀਂ ਰਾਮ ਜੀ ਨੂੰ, ਸੀਤਾ ਮਈਆ ਨੂੰ, ਲਕਸ਼ਮਣ ਜੀ ਨੂੰ ਯਾਦ ਕਰਦੇ ਹਾਂ, ਸਿਰ ਝੁਕਾਉਣੇ ਹੈ, ਉੱਥੇ ਹੀ ਅਸੀਂ ਬਦੀ ਤੇ ਮਾੜੇ ਕੰਮ ਕਰਨ ਵਾਲਿਆਂ ਨੂੰ ਅੱਜ ਦੇ ਇਸ ਦਿਹਾੜੇ ਤੇ ਸੁਨੇਹਾ ਦਿੰਦੇ ਹਾਂ ਕਿ ਮਾੜੇ ਕੰਮ ਹਮੇਸ਼ਾ ਮਾੜੇ ਕੰਮ ਰਹਿੰਦੇ ਹੈ। ਸੋ ਆਓ ਅੱਜ ਦੇ ਇਸ ਦਿਹਾੜੇ ਤੋਂ ਪ੍ਰਣ ਕਰੀਏ ਕਿ ਅਸੀਂ ਬੁਰਾਈ ਦੇ ਖਿਲਾਫ ਲੜਾਂਗੇ, ਅਸੀਂ ਗੰਦਗੀ ਦੇ ਖਿਲਾਫ ਲੜਾਈ ਲੜਾਂਗੇ, ਅਸੀਂ ਧੋਖੇਬਾਜ਼ਾਂ ਤੇ ਕਰਪਟ ਲੋਕਾਂ ਦੇ ਖਿਲਾਫ ਲੜਾਈ ਲੜਾਂਗੇ ਔਰ ਅਸੀਂ ਸਮਾਜ ਸੇਵਾ ਦੇ ਵਿੱਚ ਆਪਦਾ ਯੋਗਦਾਨ ਪਾਵਾਂਗੇ।
ਸਾਹਿਬ, ਲੱਗਦਾ ਕਿ
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਸ਼੍ਰੀ ਰਾਮਲੀਲਾ ਕਮੇਟੀ ਦੁਆਰਾ ਆਯੋਜਿਤ ਇਹ ਦੁਸਹਿਰਾ ਮਹੋਤਸਵ ਦੋ ਹਜ਼ਾਰ ਪੱਚੀ, ਜੋ ਕਿ ਬਹੁਤ ਹੀ ਸੁੰਦਰ ਢੰਗ ਦੇ ਨਾਲ ਇਸ ਰਾਮਲੀਲਾ ਮੈਦਾਨ ਦੇ ਵਿੱਚ ਸਾਰੇ ਪੁਲਿਸ ਪ੍ਰਸ਼ਾਸਨ ਵੱਲੋਂ, ਸਾਰੇ ਐਮਐਲਏ ਸਾਹਿਬਾਨ, ਸਾਰੇ ਐਮਪੀ ਸਾਹਿਬਾਨ, ਕਾਰਪੋਰੇਸ਼ਨ ਵੱਲੋਂ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸੁੰਦਰ ਢੰਗ ਦੇ ਨਾਲ ਇਸ ਰਾਮਲੀਲਾ ਮੈਦਾਨ ਦੇ ਵਿੱਚ ਬੁਰਾਈ ਦੇ ਉੱਤੇ ਅਛਾਈ ਦਾ ਪ੍ਰਤੀਕ ਮਹਾਨ ਵਿਜੇਦਸ਼ਮੀ ਪਰਵ ਦੁਸਹਿਰਾ ਮਹੋਤਸਵ ਮਨਾਇਆ ਗਿਆ। ਤੁਹਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਪਰਵ ਦੀ ਬਹੁਤ ਬਹੁਤ ਵਧਾਈ। ਸਾਰੇ ਮੀਡੀਆ ਕਰਮੀਆਂ ਦਾ, ਜਿਤਨੇ ਵੀ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦੇ ਸਾਰੇ ਚੈਨਲਸ ਇੱਥੇ ਸਾਡੀ ਇਸ ਆਵਾਜ਼ ਨੂੰ ਦੁਨੀਆ ਦੇ ਲੱਖ ਲੱਖ ਅਲੱਗ-ਅਲੱਗ ਦੇਸ਼ਾਂ ਦੇ ਪਹੁੰਚਾਉਂਦੇ ਨੇ, ਤੁਹਾਡੇ ਸਾਰਿਆਂ ਨੂੰ ਵੀ ਬਹੁਤ ਬਹੁਤ ਧੰਨਵਾਦ। ਇਸ ਮਹਾਨ ਪਰਵ ਦੀਆਂ ਲੱਖ ਲੱਖ ਵਧਾਈਆਂ ਸਾਰੇ ਸ਼ਹਿਰ ਵਾਸੀਆਂ ਨੂੰ, ਬਹੁਤ ਬਹੁਤ ਵਧਾਈ, ਬਹੁਤ ਬਹੁਤ ਵਧਾਈ। ਰਾਮਲੀਲਾ ਕਮੇਟੀ ਦਾ ਸਹਿਯੋਗ ਕਰਨ ਲਈ, ਇਸ ਪਵਿੱਤਰ ਸਥਾਨ ਦੇ ਵਿੱਚ ਆ ਕੇ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ। ਪਰਮਾਤਮਾ ਸਦਾ ਹੀ, ਪ੍ਰਭੂ ਰਾਮ ਸਦਾ ਹੀ ਸਾਰੇ ਪੂਰੇ ਵਰਲਡ ਵਿਸ਼ਵ ਦੇ ਉੱਪਰ ਐਦਾਂ ਹੀ ਕਿਰਪਾ ਬਣਾ ਕੇ ਰੱਖੇ। ਜੋ ਵੀ ਕੋਈ ਤਰਾਸਦੀ ਪਿੱਛੇ ਬਾੜ੍ਹ ਦੀ ਆਈ ਜਾਂ ਹੋਰ ਕੋਈ ਆਈ, ਪਰਮਾਤਮਾ ਉਹਨਾਂ ਤੋਂ ਬਚਾ ਕੇ ਰੱਖੇ। ਸਾਡੀ ਪਰਮ ਪਿਤਾ ਪਰਮਾਤਮਾ ਅੱਗੇ ਇਹੀ ਬੇਨਤੀ ਹੈ ਕਿ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਵਿਸ਼ਵ ਨੂੰ ਸ਼ਾਂਤੀ ਰੱਖੇ। ਪ੍ਰਭੂ ਰਾਮ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹੋਏ,
ਪ੍ਰਧਾਨ ਜੀ, ਇਤਿਹਾਸਕ ਸੌ ਸਾਲ ਪੁਰਾਣਾ ਦੱਸਿਆ ਗਿਆ ਮੇਲਾ।
ਸਰ ਸੈਂਕੜਿਆਂ ਸਾਲ ਪੁਰਾਣਾ ਹੈ, ਸੌ ਕਹਿ ਲਓ, ਦੋ ਸੌ ਕਹਿ ਲਓ, ਜਦ ਦਾ ਅਸੀਂ ਤਾਂ ਇਹ ਸੁਣਿਆ ਕਿ ਜਦ ਦਾ ਲੁਧਿਆਣਾ ਬਣਿਆ ਇਸ ਪਵਿੱਤਰ ਸਥਾਨ ਦੇ ਉੱਤੇ ਦੁਸਹਿਰਾ ਮੇਲਾ ਲੱਗਦਾ ਆਇਆ, ਦੁਸਹਿਰਾ ਉਤਸਵ ਮਨਾਉਂਦੇ ਆਏ ਹਾਂ। ਅਸੀਂ ਇਸ ਉਤਸਵ ਨੂੰ ਵੀਹ ਬਾਈ ਦਿਨ ਦਾ ਜੋ ਉਤਸਵ ਹੁੰਦਾ, ਬੜੇ ਹੀ ਹਰਸ਼ੋਲਾਸ ਦੇ ਨਾਲ ਮਨਾਉਂਦੇ ਹਾਂ। ਇਸ ਨੂੰ ਇਸ ਨੂੰ ਮਨਾਉਂਦੇ ਹੋਏ ਵੀ ਅਗਰ ਸਾਡੇ ਤੋਂ ਕੋਈ ਭੁੱਲ ਚੁੱਕ ਹੁੰਦੀ ਹੈ ਤਾਂ ਅਸੀਂ ਉਸ ਦੇ ਸ਼ਮਾ ਦੇ ਜਾਚਕ ਹਾਂ। ਇਹ ਦੁਸਹਿਰਾ ਉਤਸਵ ਬਾਰਾਂ ਬਾਰਾਂ ਤਰੀਕ ਤੋਂ ਸ਼ੁਰੂ ਹੋ ਕੇ ਤੇ ਆਪਣਾ ਤੇਰਾਂ ਤਰੀਕ ਤੋਂ ਸ਼ੁਰੂ ਹੋ ਕੇ ਤੇਰਾਂ ਨੌ ਤੋਂ ਲੈ ਕੇ ਤਿੰਨ ਅਕਤੂਬਰ ਤੱਕ ਮਨਾਇਆ ਜਾਣਾ ਹੈ। ਕੱਲ੍ਹ ਭਰਤ ਮਿਲਾਪ ਦੇ ਨਾਲ ਹੀ ਇਸ ਮਹੋਤਸਵ ਦਾ ਸੰਪੰਨ ਹੋ ਜਾਣਾ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਇੱਕ ਵਾਰੀ ਫੇਰ ਧੰਨਵਾਦ, ਪੁਲਿਸ ਪ੍ਰਸ਼ਾਸਨ ਦਾ, ਐਡਮਿਨਿਸਟ੍ਰੇਸ਼ਨ ਦਾ, ਨਗਰ ਨਿਗਮ ਦਾ, ਮੀਡੀਆ ਕਰਮਚਾਰੀਆਂ ਦਾ ਔਰ ਜਿੰਨੇ ਵੀ ਮੇਰੇ ਸਾਥੀ ਮੀਡੀਆ ਦੇ ਆਏ ਨੇ ਇੱਥੇ, ਉਹਨਾਂ ਸਾਰਿਆਂ ਦਾ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਦਾ ਬਹੁਤ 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 ਧੰਨਵਾਦ।
ਮਰਵਾਹਾ ਸਾਹਿਬ, ਕੀ ਕਾਰਨ ਹੈ ਕੋਈ ਵੀ ਵਿਧਾਇਕ ਨਹੀਂ ਪਹੁੰਚਿਆ ਅੱਜ ਇੱਥੇ?
ਸਰ, ਅਸੀਂ ਸਾਰਿਆਂ ਨੂੰ ਨਿਮੰਤਰਣ ਦਿੱਤੇ, ਕੁਝ ਉਹਨਾਂ ਦੇ ਰੁਝੇਵੇਂ ਹੋ ਸਕਦੇ ਨੇ, ਸਾਡਾ ਕੋਈ ਐਸਾ ਸਭ ਨਾਲ ਸਭ ਦਾ ਆਇਆਂ ਦਾ welcome ਹੈ। ਜੋ ਵੀ ਆਏ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਨਹੀਂ ਆਏ ਉਹਨਾਂ ਦੇ ਆਪਣੇ ਨਿੱਜੀ ਰੁਝੇਵੇਂ ਹੋ ਸਕਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਹੈ। ਜੈ ਸ਼੍ਰੀ ਰਾਮ।
ਮਰਵਾਹਾ ਸਾਹਿਬ, ਲੱਗਦਾ ਨਹੀਂ ਇਸ ਮੇਲੇ ਤੇ ਰਾਜਨੀਤੀ ਜ਼ਿਆਦਾ ਹੋਈ ਹੈ?
ਸਰ, ਅਸੀਂ ਕੋਈ ਰਾਜਨੀਤੀ ਨਹੀਂ ਹੈ, ਇਹ ਪ੍ਰਭੂ ਦਾ ਕੰਮ ਹੈ, ਪ੍ਰਭੂ ਦਾ ਕੰਮ ਕਰਨਾ ਚਾਹੀਦਾ ਹੈ। ਜੈ ਸ਼੍ਰੀ ਰਾਮ।